ਭਾਵੇਂ ਕਿ ਇਹ ਔਰਤ ਮਹਾਰਾਣੀ ਪਰਨੀਤ ਕੌਰ ਹੋਰਾਂ ਜਿੰਨੀ ਸਿਆਸੀ ਕਦਾਵਰ ਨਹੀਂ ਹੈ, ਪਰ ਮਹਾਰਾਣੀ ਪਰਨੀਤ ਕੌਰ ਹੋਰਾਂ ਨਾਲ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਜੋ ਕੰਮ ਹੋਇਆ ਸੀ, ਉਹੀ ਇਸ ਔਰਤ ਦੇ ਨਾਲ ਹੋਇਆ ਏ। ਮਹਾਰਾਣੀ ਪਰਨੀਤ ਕੌਰ ਹੋਰਾਂ ਕੋਲ ਤਾਂ ਸਿਆਸੀ ਤਾਕਤ ਹੈ, ਉਸ ਦੀ ਬਦੌਲਤ ਹੀ ਮਹਾਰਾਣੀ ਪਰਨੀਤ ਕੌਰ ਹੋਰਾਂ ਨੇ ਮੁਲਜ਼ਮਾਂ ਨੂੰ ਪੁਲਿਸ ਦੀ ਮਦਦ ਦੇ ਨਾਲ ਝਾਰਖੰਡ ਦੇ ਜੰਗਲਾਂ ਚੋਂ ਚੁੱਕ ਸਲਾਖਾਂ ਪਿੱਛੇ ਸੁੱਟਵਾ ਦਿੱਤਾ ਸੀ, ਪਰ ਇਹ ਵਿਚਾਰੀ ਆਂਗਣਵਾੜੀ ਕਰਮਚਾਰੀ ਕਿੱਧਰ ਨੂੰ ਜਾਵੇ?
ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਮਜੀਤ ਕੌਰ ਹੈ ਬੇਟੇ।
ਆਂਟੀ, ਕੀ ਠੱਗੀ ਹੋਈ ਹੈ ਤੁਹਾਡੇ ਨਾਲ?
ਮੇਰੇ ਨਾਲ ਬੇਟੇ ਛੇ ਲੱਖ ਬਿਆਲੀ ਹਜ਼ਾਰ ਰੁਪਈਆ, ਮਤਲਬ ਇਹ ਮੈਨੂੰ ਤਾਂ ਇਹ ਸ਼ੱਕ ਹੈ ਵੀ ਅਸੀਂ ਇੰਸ਼ੋਰੈਂਸ ਕਰਾਇਆ ਤੀ ਵੀ ਉਹਦੇ ਨਾਲ ਕੁਛ ਹੋ ਗਿਆ, ਪਰ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਠੱਗਾਂ ਨਾਲ ਕਰਿਆ ਕੀ ਹੋਇਆ, ਮੈਨੂੰ ਸਮਝ ਨਹੀਂ ਆਈ ਬੇਟੇ।
ਹੂੰ ਜੀ।
ਵੀ ਇਹ ਸਾ ਸਾਰੀ ਮੇਰੀ ਮਿਹਨਤ ਕਰੀ ਕਰਾਈ, ਮੇਰੇ ਕੋਲ ਇੰਨੇ ਹੀ ਜੋੜਿਆ ਹੋਇਆ ਤੀ ਵੀ ਚੱਲ ਕਬੀਲਦਾਰੀ ਹੈ, ਮੇਰੀ ਬੇਟੀ ਵੀ ਨੌਜਵਾਨ ਹੈ, ਵੀ ਪੈਸੇ ਦੀ ਲੋੜ ਹੁੰਦੀ ਹੈ, ਇਹ ਸਾਰਾ ਉੱਡ ਗਿਆ।
ਤੁਹਾਡੀ ਮਿਹਨਤ। ਹੂੰ ਹੂੰ ਠੀਕ ਹੈ। ਫੈਮਿਲੀ 'ਚ ਕੌਣ ਕੌਣ ਆਂਟੀ ਤੁਹਾਡੀ?
ਅਸੀਂ ਦੋਨੇ ਮਾਵਾਂ ਧੀਆਂ ਬੇਟੇ।
ਸੋ ਕਮਾਉਣ ਵਾਲੇ ਤੁਸੀਂ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਆਂਗਣਵਾੜੀ 'ਚ ਵਰਕਰ ਹਾਂ ਬੇਟੇ।
ਠੀਕ ਹੈ। ਸੋ ਬੜੀ ਮਿਹਨਤ ਨਾਲ ਪੈਸੇ ਜੋੜੇ ਹੋਣੇ।
ਹਾਂਜੀ ਹਾਂ, ਕਿਹੜਾ ਜੁੜਦਾ ਬੇਟੇ, ਉਹ ਤਾਂ ਪੁਰਾਣੇ ਜ਼ਮਾਨਿਆਂ ਦੇ ਜੁੜੇ ਹੋਏ ਤੇ ਪਹਿਲਾਂ ਦੇ।
ਠੀਕ ਹੈ। ਸੋ ਇਸ ਇਸ ਸੰਬੰਧੀ ਤੁਸੀਂ ਕੰਪਲੇਂਟ ਵਗੈਰਾ ਦਰਜ ਕਰਾਈ ਹੈ ਸਾਈਬਰ ਸੈੱਲ?
ਹਾਂਜੀ ਹਾਂ।
ਠੀਕ ਹੈ। ਸੋ ਕੀ ਕਹਿੰਦੇ ਕਿ ਕੀ ਕਾਰਵਾਈ ਆਰੰਭ ਵਿੱਚ ਲਿਆਂਦੀ ਗਈ?
ਹਾਂਜੀ ਹਾਂ, ਉਹਨਾਂ ਨੇ ਆਪਣੇ ਐਸ ਐਸ ਪੀ ਸਾਹਿਬ ਨੇ ਪਹਿਲਾਂ ਐਪਲੀਕੇਸ਼ਨ ਆਪਾਂ ਉਹਨਾਂ ਨੂੰ ਦਿੱਤੀ ਸੀਗੀ, ਫਿਰ ਉਹਨਾਂ ਨੇ ਪਿੱਛੇ ਆ ਕੇ ਉਹਨਾਂ ਨੂੰ ਸਾਈਬਰ ਸੈੱਲ ਵਾਲਿਆਂ ਨੂੰ ਦਿੱਤੀ ਹੈ ਬੇਟੇ, ਉੱਥੇ ਚੱਲ ਰਹੀ ਹੈ ਗੱਲਬਾਤ।
ਹੂੰ ਸੈੱਲ ਵਾਲਿਆਂ ਨੂੰ। ਜੀ। ਠੀਕ ਹੈ ਜੀ। ਮੰਗ ਕਰਦੇ ਹੋ ਵੀ ਤੁਹਾਡੇ ਜਿਹੜੇ ਪੈਸੇ ਦੀ ਮਿਹਨਤ।
ਹਾਂਜੀ ਹਾਂਜੀ ਹਾਂ, ਮੈਂ ਕਹਿੰਦੀ ਹਾਂ ਵੀ ਮੇਰੇ ਪੈਸੇ ਵਾਪਸ ਆਉਣੇ ਚਾਹੀਦੇ ਨੇ।
ਠੀਕ। ਅ, ਹਾਂਜੀ, ਕੀ ਨਾਮ ਹੈ ਤੁਹਾਡਾ?
ਦੀਪਿੰਦਰ ਕੌਰ।
ਦੀਪਿੰਦਰ ਜੀ, ਕੀ ਗੱਲਬਾਤ ਹੋਈ ਹੈ ਤੁਹਾਡੀ ਅ, ਮੰਮੀ ਨਾਲ, ਕਿਵੇਂ ਠੱਗੀ ਲੱਗੀ ਹੈ?
ਥਰਟੀ ਵਨ ਜੁਲਾਈ ਨੂੰ ਮਤਲਬ ਕਾਲ ਆਈ ਸੀ ਲਾਈਫ ਇੰਸ਼ੋਰੈਂਸ ਵਾਲਿਆਂ ਦੀ ਅਤੇ ਉਹਨਾਂ ਦੀ ਕਾਲ ਮੈਂ ਚੱਕੀ ਸੀ ਅਤੇ ਉਹਨਾਂ ਨੇ ਇਹ ਕਿਹਾ ਸੀ ਤੁਹਾਡੀ ਮਤਲਬ ਪੇਮੈਂਟ ਡਿਊ ਹੈ ਕਿ ਉਹ ਪੇ ਕਰ ਦਿਉ, ਅਤੇ ਅਸੀਂ ਕਿਹਾ ਨਹੀਂ ਕਰਵਾਉਣੀ ਹੈਗੀ। ਫਿਰ ਆਟੋਮੈਟਿਕ ਪੇਮੈਂਟ ਕੱਟੀ ਗਈ ਚਾਲੀ ਹਜ਼ਾਰ ਨੌ ਸੌ ਇੱਕ ਰੁਪਇਆ। ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹੀ ਪੁੱਛਿਆ ਸੀ, ਉਸ ਤੋਂ ਬਾਅਦ ਫਿਰ ਫੋਨ ਆਇਆ ਸੀ ਅਤੇ ਇਹੀ ਕਿਹਾ ਸੀ ਕਿ ਤੁਹਾਡੇ, ਅਸੀਂ ਕਿਹਾ ਨਹੀਂ ਕਰਵਾਉਣੀ ਸੀ, ਤੁਸੀਂ ਪੇਮੈਂਟ ਕਿਉਂ ਕੱਟੀ ਹੈਗੀ ਆ?
ਹੂੰ।
ਅਤੇ ਫਿਰ ਅਸੀਂ ਕਿਹਾ ਰਿਫੰਡ ਕਰਵਾਉਣਾ ਅਤੇ ਫਿਰ ਉਹ ਕਹਿੰਦੇ ਆਪਦਾ ਕਾਰਡ ਨੰਬਰ ਦੇ ਦਿਉ ਅਤੇ ਰਿਫੰਡ ਹੋ ਜੂਗੀ। ਮੈਂ ਕਾਰਡ ਨੰਬਰ ਦਿੱਤਾ ਸੀ ਉੱਪਰ ਵਾਲਾ ਅਤੇ ਉਹ ਆਪਣੇ ਆਪ ਫਿਰ ਉਸ ਤੋਂ ਬਾਅਦ ਪੈਸੇ ਕੱਟੇ ਗਏ। ਸ ਪਹਿਲਾਂ ਕੱਟਿਆ ਏਟੀ ਟੂ ਥਾਊਸੈਂਡ, ਫਿਰ ਉਸ ਤੋਂ ਬਾਅਦ ਟੈਨ ਥਾਊਸੈਂਡ ਕੱਟਿਆ, ਫਿਰ ਪੰਜਾਹ ਹਜ਼ਾਰ ਕੱਟਿਆ ਗਿਆ।
ਕੁੱਲ ਕਿੰਨਾ ਆਪਾਂ ਕਹਿ ਦਈਏ ਨੁਕਸਾਨ ਹੋ ਗਿਆ?
ਪੈ ਇਕੱਤੀ ਜੁਲਾਈ ਨੂੰ ਇੱਕ ਲੱਖ ਬਿਆਲੀ ਹਜ਼ਾਰ ਕੱਟਿਆ ਗਿਆ। ਫਿਰ ਉਸ ਤੋਂ ਬਾਅਦ ਉਹਦੀ ਮੈਨੇ ਬੈਂਕ ਵਾਲੇ ਨੂੰ, ਮੈਮ ਨੂੰ ਫੋਨ ਕਰਿਆ ਅਤੇ ਉਹ ਕਹਿੰਦੇ ਉਹ ਮਤਲਬ ਐਫ ਡੀ ਕਰ ਦਿਉ।
ਅੱਛਾ ਜੀ।
ਮੈਨੇ ਉਹ ਨੈੱਟ ਬੈਂਕਿੰਗ ਅਸੀਂ ਯੂਜ ਕਰਦੇ ਹਾਂ ਫੋਨ 'ਤੇ, ਅਤੇ ਅਸੀਂ ਐਫ ਐਫ ਡੀ ਕਰੀ ਇੱਕ ਸੱਤ ਲੱਖ ਦੀ, ਇੱਕ ਦਸ ਹਜ਼ਾਰ ਦੀ। ਅਤੇ ਫਿਰ ਅਗਲੇ ਦਿਨ ਅਸੀਂ ਇੱਕ ਜੁਲਾ ਇੱਕ ਅਗਸਤ ਨੂੰ ਅਸੀਂ ਬੈਂਕ 'ਚ ਗਏ ਸੀ।
ਹੂੰ ਜੀ।
ਬੈਂਕ 'ਚ ਗਏ ਅਤੇ ਉਹਨਾਂ ਨੇ ਕਿਹਾ ਤੁਹਾਡੀ ਐਫ ਡੀ ਸੇਫ ਹੈ, ਨਹੀਂ ਹੁਣ ਜਾਂਦੇ ਹੈਗੇ ਪੈਸੇ।
ਠੀਕ ਹੈ।
ਅਤੇ ਫਿਰ ਅਸੀਂ ਸੰਗਰੂਰ ਵੀ ਐਪਲੀਕੇਸ਼ਨ ਦੇ ਕੇ ਆਏ ਹਾਂ ਐਸ ਐਸ ਪੀ ਸਾਹਿਬ ਨੂੰ।
ਜੀ।
ਅਤੇ ਫਿਰ ਰਾਤ ਨੂੰ ਉਸੇ ਇੱਕ ਅਗਸਤ ਨੂੰ ਰਾਤ ਨੂੰ ਫਿਰ ਐਫ ਡੀ ਟੁੱਟ ਗਈ ਅੱਠ ਵੱਜ ਕੇ ਪੰਦਰਾਂ ਮਿੰਟ 'ਤੇ।
ਠੀਕ ਹੈ, ਉਹ ਐਫ ਡੀ ਵਾਲੇ ਪੈਸੇ ਵੀ ਸਾਰੇ ਹੈਕਰਾਂ ਵੱਲੋਂ ਹੈਕ ਕਰ ਕਰ ਲਏ?
ਹਾਂਜੀ, ਉਹ ਸੱਤ ਲੱਖ ਸੀ, ਉਹ 'ਚੋਂ ਪੰਜ ਲੱਖ ਕਢਵਾਏ ਗਏ।
ਠੀਕ ਹੈ।
ਕੁੱਲ ਛੇ ਲੱਖ ਬਿਆਲੀ ਹਜ਼ਾਰ ਕੱਟਿਆ ਗਿਆ।
ਅੱਛਾ ਜੀ।
ਹਾਂਜੀ।
ਸੋ ਕਿਵੇਂ ਦੇਖਦੇ ਹੋ, ਜਿਵੇਂ ਆਪਾਂ ਕਹਿੰਦੇ ਵੀ ਐਫ ਡੀ ਕਰਾਉਣ ਤੋਂ ਬਾਅਦ ਤਾਂ ਜਿਹੜੇ ਪੈਸੇ ਹੈਗੇ ਨੇ ਸੇਫ ਹੁੰਦੇ ਨੇ ਕਿਸੇ ਵੀ, ਫਿਰ ਵੀ ਹੈਕਰਾਂ ਵੱਲੋਂ ਪੈਸੇ ਕਢਾਏ ਗਏ?
ਹਾਂਜੀ ਹਾਂ। ਇਹ ਪਤਾ ਨਹੀਂ ਕਿਵੇਂ ਕਢਵਾਏ ਗਏ, ਅਸੀਂ ਤਾਂ ਐਫ ਡੀ ਕਰਵਾਈ ਸੀ, ਉਹਦੇ ਵਿੱਚੋਂ ਐਫ ਡੀ 'ਚੋਂ ਕਢਵਾਏ ਗਏ।
ਹੂੰ।
ਤਾਂ ਬੈਂਕ ਵਾਲਿਆਂ ਦਾ ਕੀ ਕਹਿਣਾ ਸੀ ਹੁਣ ਜਦੋਂ ਤੁਸੀਂ ਗੱਲਬਾਤ ਕੀਤੀ ਹੈ?
ਬੈਂਕ ਵਾਲਿਆਂ ਨੇ ਇਹ ਕਿਹਾ ਸੀ ਤੁਹਾਡੀ ਐਫ ਡੀ ਸੇਫ ਹੈ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਪ੍ਰਸ਼ਾਸਨਿਕ ਅ, ਕਾਰਵਾਈ ਦੀ ਅ,
ਹਾਂਜੀ ਹਾਂ, ਅਸੀਂ ਸੰਗਰੂਰ ਗਏ ਸੀ, ਐਪਲੀਕੇਸ਼ਨ ਦਿੱਤੀ ਸੀ, ਐਸ ਐਸ ਸੀ ਸਾਹਿਬ ਨਾਲ ਮਿਲੇ ਸੀ ਅਤੇ ਉਹ ਕਹਿੰਦੇ ਸਾਈਬਰ ਕ੍ਰਾਈਮ ਨੂੰ ਉਹਨਾਂ ਨੇ ਫੋਨ ਕਰਤਾ ਸੀ, ਹੁਣੇ ਕੰਪਲੇਂਟ ਕੀਤੀ ਚੈੱਕ।
ਜੀ।
ਕੋਈ ਹਾਲੇ ਤੱਕ ਕਾਰਵਾਈ ਹੋਈ ਹੈ ਇਸ ਚੀਜ਼ ਤੇ?
ਨਹੀਂ, ਹਾਲੇ ਤੱਕ ਤਾਂ ਨਹੀਂ ਹੋਈ।
ਨਹੀਂ, ਅਸੀਂ ਗਏ ਵੀ ਨਹੀਂ ਬੇਟਾ।
ਤਾਂ ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਕਿ ਸਾਡੇ ਪੈਸੇ ਜਿਹੜੇ ਸਾਰੇ ਵਾਪਸ ਮਿਲ ਜਾਣ।
ਜਾਣਕਾਰੀ ਲਈ ਦੱਸ ਦਈਏ ਕਿ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਹੋਰਾਂ ਦੇ ਖਾਤੇ ਚੋਂ ਠੱਗਾਂ ਨੇ ਤੇਈ ਲੱਖ ਰੁਪਏ ਉਡਾ ਦਿੱਤੇ ਸੀ। ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਮੁਲਜ਼ਮ ਅਤਾ ਉਲ ਅੰਸਾਰੀ ਉਰਫ ਰਾਹੁਲ ਅਗਰਵਾਲ ਨੂੰ ਜਮਾਤੜਾ ਝਾਰਖੰਡ ਤੋਂ ਚੰਦ ਘੰਟਿਆਂ ਵਿੱਚ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਸੁੱਟ ਦਿੱਤਾ ਸੀ। ਅਜਿਹੇ 'ਚ ਦੇਖਣਾ ਹੋਵੇਗਾ ਕਿ ਉਵੇਂ ਹੀ ਚੁਸਤੀ ਪੁਲਿਸ ਇਸ ਮਾਮਲੇ 'ਚ ਦਿਖਾਵੇਗੀ ਜਾਂ ਫਿਰ ਇਸ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾ ਕੇ ਦਬਾ ਦਿੱਤਾ ਜਾਵੇਗਾ। Haqeeqat TV Punjabi ਲਈ ਭਵਾਨੀਗੜ੍ਹ ਤੋਂ ਅਨਿਲ ਜੈਨ ਦੀ ਰਿਪੋਰਟ।